ਧੰਨ ਵਾਹਿਗੁਰੂ ਸਾਹਿਬ ਜੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਨ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਤ੍ਰਿਪਤਾ ਨੇ ਜਾਣਿਓ ਸੁਤ, ਕਾਲੂ ਨੇ ਜਾਣਿਓ ਪੂਤ। ਲਾਲੂ ਨੇ ਭਤੀਜਾ, ਮੂਲੇ ਜਾਣਿਓ ਸੋ ਜਵਾਈ ਹੈ। ਸ੍ਰੀ ਅੰਗਦ ਜਾਣਿਓ ਕਾਲ ਰੂਪ, ਨਾਨਕੀ ਨੇ ਜਾਣਿਓ ਕਿ ਰਾਮ ਰੂਪ ਮੇਰੋ ਭਾਈ ਹੈ। ਮੂਰਖੋ ਨੇ ਜਾਣਿਆ ਕਿ ਨਾਨਕ ਕੁਰਾਹੀ ਹੈ। ਰਾਏ ਜੀ ਬੁਲਾਰ ਕੋ ਪ੍ਰਤੀਤ ਭਲੀ ਆਈ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਪਿਆਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਆਪ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਆਓ ਮਨੋਬ੍ਰਿਤੀਆਂ ਨੂੰ ਇਕਾਗਰ ਕਰੀਏ, ਸਤਿਗੁਰੂ ਜੀ ਦੇ ਜੀਵਨ ਦੇ ਬਾਰੇ ਜਾਣੀਏ। ਫਤਿਹ ਦੀ ਸਾਂਝ ਕਰੋ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂਗਾ ਸੰਗਤ ਦਾ ਅੱਜ ਆਣਾ ਜਾਣਾ ਬਣਿਆ ਰਹੇਗਾ, ਥੋੜ੍ਹਾ ਜਿਹਾ ਟਿਕਾ ਬਣਾਇਓ। ਮੈਂ ਅਕਸਰ ਬੇਨਤੀ ਕਰਦਾ ਵੀ ਕਥਾ ਟਿਕਾ ਤੋਂ ਬਿਨਾਂ ਨਹੀਂ ਹੁੰਦੀ। ਚਲੋ ਟਿਕਾ ਤੇ ਕੀਰਤਨ ਵੇਲੇ ਵੀ ਚਾਹੀਦਾ, ਪਰ ਕੀਰਤਨ ਵੇਲੇ ਸਾਜ਼ ਦਾ ਸਹਾਰਾ ਹੁੰਦਾ, ਚੱਲ ਜਾਂਦਾ ਹੈ। ਪਰ ਜਦੋਂ ਗੁਰਬਾਣੀ ਦੀ ਵਿਚਾਰ ਕਰਨੀ ਹੈ, ਕਥਾ ਕਰਨੀ, ਉਦੋਂ ਟਿਕਾ ਬੜਾ ਜ਼ਰੂਰੀ ਹੈ।
ਸੋ ਕੋਸ਼ਿਸ਼ ਕਰਿਓ ਆਪਾਂ ਸਾਰਿਆਂ ਨੇ ਰਲ ਕੇ ਗੁਰੂ ਕੀਆਂ ਬਾਤਾਂ ਸਾਂਝੀਆਂ ਕਰਨੀਆਂ। ਸੋ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸਾਂਭਿਓ। ਵਿਚਾਰ ਆਰੰਭ ਕਰਨ ਕਰਨ ਤੋਂ ਪਹਿਲਾਂ ਦੋ ਕੁ ਮਿੰਟ ਆਓ ਆਪਾਂ ਪਹਿਲਾਂ ਜੁੜ ਲਈਏ, ਸੁਰਤਾਂ ਨੂੰ ਸਤਿਗੁਰੂ ਜੀ ਦੇ ਚਰਨਾਂ 'ਚ ਜੋੜ ਲਈਏ। ਦੋ ਕੁ ਮਿੰਟ ਵਾਸਤੇ ਨਾਮ ਦਾ ਜਾਪ ਕਰਕੇ ਫਿਰ ਆਪਾਂ ਵਿਚਾਰ ਦੀ ਆਰੰਭ ਕਰਾਂਗੇ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼। ਸਤ ਸੰਗਤ, ਪ੍ਰਕਾਸ਼ ਦਾ ਮਤਲਬ ਹੈ ਚਾਨਣ। ਤੇ ਅਸੀਂ ਸਾਰੇ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਪੁਰਬ ਦਾ ਭਾਵ ਦਿਨ ਤੇ ਪ੍ਰਕਾਸ਼ ਦਾ ਮਤਲਬ ਚਾਨਣ। ਮਤਲਬ ਅਸੀਂ ਸਾਰੇ ਚਾਨਣ ਲੈਣ ਦੇ ਵਾਸਤੇ ਆਏ ਹਾਂ। ਅਸੀਂ ਇਕੱਠੇ ਹੋਏ ਹਾਂ ਕਾਹਦੇ ਵਾਸਤੇ? ਚਾਨਣ ਲੈਣ ਦੇ ਲਈ। ਚਾਨਣ ਚਾਨਣ ਕੀ ਤੋਂ ਲੈਣਾ? ਧੰਨ ਗੁਰੂ ਨਾਨਕ ਸਾਹਿਬ ਤੋਂ। ਉਹ ਚਾਨਣ ਕਿਹੜਾ? ਜਿਹਨੂੰ ਭੱਟਾਂ ਨੇ ਕਿਹਾ ਬਲਿਓ ਚਰਾਗ ਅੰਧਿਆਰ ਮੈਂ। ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ। ਭੱਟ ਸਾਹਿਬ ਕਹਿੰਦੇ ਵੀ ਸਾਨੂੰ ਇੰਜ ਲੱਗਦਾ ਹਨੇਰੇ ਦੇ ਵਿੱਚ ਚਿਰਾਗ ਜਗ ਗਿਆ, ਦੀਵਾ ਜਗ ਗਿਆ। ਸਭ ਕਲ ਉਦਰੀ ਇੱਕ ਨਾਮ ਧਰਮ। ਸਾਰੀ ਜਗਤ ਦੀ ਲੋਕਾਈ ਦੇ ਉਧਾਰ ਦੇ ਵਾਸਤੇ ਇੱਕ ਨਾਮ ਧਰਮ ਸਮਝਾਉਣ ਦੇ ਵਾਸਤੇ ਦੀਵਾ ਜਗਿਆ।
ਸਤਿਗੁਰੂ ਜੀ ਦਾ ਆਗਮਨ ਹੋਇਆ। ਇੱਕ ਤੇ ਭਾਈ ਗੁਰਦਾਸ ਜੀ ਦਾ ਹਵਾਲਾ ਤੇ ਦੂਜਾ ਗੁਰੂ ਨਾਨਕ ਸਾਹਿਬ ਜੀ ਦੀ ਆਪਣੀ ਬਾਣੀ ਦਾ ਹਵਾਲਾ। ਆਪਾਂ ਛੋਟੇ-ਛੋਟੇ ਨੁਕਤੇ ਸਮਝਣੇ ਆ ਨਾ, ਛੋਟੀਆਂ-ਛੋਟੀਆਂ ਗੱਲਾਂ ਵੱਲ ਤੁਸੀਂ ਥੋੜਾ ਜਿਹਾ ਧਿਆਨ ਦਿਓਗੇ ਤੇ ਗੱਲ ਪਕੜ ਦੇ ਵਿੱਚ ਆਏਗੀ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਹਵਾਲਾ ਪਹਿਲਾਂ ਆਪਾਂ ਪੜ੍ਹੀਏ। ਗੁਰੂ ਨਾਨਕ ਸਾਹਿਬ ਨੇ ਜ਼ਿਕਰ ਕੀਤਾ, ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜਿਆ। ਹੋਂ ਭਾਲ ਵਿਗੂਨੀ ਹੋਈ, ਅੰਧੇਰੇ ਰਾਹ ਨਾ ਕੋਈ। ਅਰਥ ਕਰਾਂ, ਕੂੜ ਅਮਾਵਸ, ਅਮਾਵਸ ਹਨੇਰਾ। ਜਦੋਂ ਸ਼ਲੋਕ ਦੀ ਆਰੰਭਤਾ ਕੀਤੀ, ਜੇ ਉੱਥੋਂ ਜੁੜੀ ਹੈ ਤੇ ਉੱਥੇ ਮਹਾਰਾਜ ਕਹਿੰਦੇ ਵੀ ਜਦੋਂ ਮੈਂ ਦੁਨੀਆ ਵੱਲ ਵੇਖਦਾ ਨਾ ਤੇ ਮੈਨੂੰ ਇੱਕ ਚੀਜ਼ ਨਜ਼ਰ ਆਈ। ਕੀ ਨਜ਼ਰ ਆਈ? ਕਲ ਕਾਤੀ, ਜਿਹੜਾ ਇਹ ਸਮਾਂ ਹੈ ਨਾ, ਇਹ ਕੈਂਚੀ ਬਣ ਚੁੱਕਿਆ। ਸਮਾਂ ਕਾਤੀ ਕੈਂਚੀ, ਸਮਾਂ ਕੈਂਚੀ ਬਣ ਕੇ ਲੋਕਾਂ ਦੇ ਉੱਤੇ ਅਤਿਆਚਾਰ ਕਰ ਰਿਹਾ, ਲੋਕਾਂ ਨੂੰ ਲੁੱਟ ਰਿਹਾ। ਇਹ ਸਮਾਂ ਸਮਾਂ ਨਹੀਂ ਲੁੱਟ ਰਿਹਾ, ਸਮੇਂ ਦੇ ਵਿੱਚ ਕੌਣ ਲੁੱਟ ਰਹੇ ਨੇ? ਰਾਜੇ ਕਸਾਈ। ਹੁਣ ਰਾਜੇ ਦਾ ਫਰਜ਼ ਕੀ ਸੀ? ਰਾਜੇ ਦਾ ਫਰਜ਼ ਸੀ ਪ੍ਰਜਾ ਨੂੰ ਸਾਂਭਣਾ। ਪਰ ਰਾਜਾ ਜਦੋਂ ਕਸਾਈ ਬਣ ਜਾਏ, ਇਹਦੇ ਨਾਲ ਦਾ ਦੂਜਾ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦਾ ਜੋੜੀਏ। ਤੇ ਗੁਰੂ ਨਾਨਕ ਸਾਹਿਬ ਨੇ ਜ਼ਿਕਰ ਕੀਤਾ, ਹਾਲਾਤ ਇਦਾਂ ਦੇ ਹੋਏ ਪਏ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਬਾਣੀ ਦਾ ਬਚਨ ਹੈ ਗੁਰੂ ਨਾਨਕ ਸਾਹਿਬ ਦਾ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ, ਚਾਕਰ ਨਹੀਂਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਮਹਾਰਾਜ ਕਹਿੰਦੇ ਹਾਲਾਤ ਇਹ ਬਣੇ ਪਏ ਨੇ, ਰਾਜੇ ਸ਼ੀਂਹ ਬਣੇ ਪਏ ਨੇ, ਬਘਿਆੜ, ਰਾਜੇ ਬਘਿਆੜ ਨੇ, ਮੁਕੱਦਮ ਕੁੱਤੇ, ਜਿਹੜੇ ਉਹਨਾਂ ਦੇ ਅਹਿਲਕਾਰ ਨੇ ਨਾ, ਰਾਜਿਆਂ ਦੇ ਅਹਿਲਕਾਰ, ਉਹ ਕੁੱਤੇ ਨੇ, ਭਾਉ ਕਿ ਉਹ ਸ਼ਿਕਾਰ ਨੂੰ ਘੇਰ ਕੇ ਲੈ ਕੇ ਆ ਰਹੇ ਆ। ਸ਼ਿਕਾਰ ਕੌਣ ਹੈ? ਆਮ ਜਨਤਾ। ਰਾਜੇ ਸ਼ੀਂਹ ਬਣੇ ਪਏ ਨੇ, ਅਹਿਲਕਾਰ ਕੁੱਤੇ ਬਣੇ ਪਏ ਨੇ, ਤੇ ਉਹ ਸ਼ਿਕਾਰ ਨੂੰ ਘੇਰ ਕੇ ਲੈ ਕੇ ਆ ਰਹੇ, ਆਮ ਪਬਲਿਕ ਨੂੰ, ਆਮ ਜਨਤਾ ਨੂੰ ਘੇਰ ਕੇ ਲੈ ਕੇ ਆ ਰਹੇ। ਜਾਏ ਜਗਾਇਨ ਬੈਠੇ ਸੁੱਤੇ, ਅਚਨਚੇਤ ਪਤਾ ਨਹੀਂ ਕਿਹਦੇ ਉੱਪਰ ਕਿਹੜੇ ਚੀਜ਼ ਨੂੰ ਲੈ ਕੇ ਕੇਸ ਹੋ ਜਾਣਾ, ਹਮਲਾ ਹੋ ਜਾਣਾ, ਪਤਾ ਹੀ ਨਹੀਂ ਸੀ ਲੱਗਦਾ।
ਇਦਾਂ ਦੇ ਹਾਲ ਸੀ। ਇਹਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕਲ ਕਾਤੀ ਰਾਜੇ ਕਸਾਈ। ਅੱਗੇ ਬਖਸ਼ਿਸ਼ ਕੀਤੀ, ਧਰਮ ਪੰਖ ਕਰ ਉੱਡ ਰਿਹਾ। ਧਰਮ ਪੰਖ ਕਰ ਉੱਡ ਰਿਹਾ। ਮਹਾਰਾਜ ਜੀ ਕਹਿੰਦੇ ਮੈਨੂੰ ਇੰਜ ਲੱਗਦਾ ਵੀ ਧਰਮ ਜਿਹੜਾ ਨਾ ਖੰਭ ਲਾ ਕੇ ਉੱਡ ਗਿਆ, ਧਰਮ ਰਿਹਾ ਨਹੀਂ। ਹੁਣ ਅਸੀਂ ਕਹਾਂਗੇ ਲੈ ਧਰਮ ਕਿਉਂ ਨਹੀਂ ਰਿਹਾ, ਜਗਨਨਾਥਪੁਰੀ ਆਰਤੀ ਨਹੀਂ ਹੋ ਰਹੀ ਸੀ, ਧਰਮ ਤੇ ਸੀ ਨਾ ਜੀ। ਮੰਦਰਾਂ ਦੇ ਵਿੱਚ ਟੱਲ ਨਹੀਂ ਸੀ ਵੱਜ ਰਹੇ, ਧਰਮ ਨਹੀਂ ਸੀ। ਧਾਰਮਿਕ ਸਥਾਨਾਂ ਤੇ ਮੇਲੇ ਨਹੀਂ ਸੀ ਲੱਗ ਰਹੇ, ਧਰਮ ਤੇ ਸੀ ਨਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਧਰਮ ਪੰਖ ਕਰ ਉੱਡ ਰਿਹਾ, ਧਾਰਮਿਕ ਸਥਾਨਾਂ ਤੇ ਮੇਲੇ ਵੀ ਲੱਗ ਰਹੇ ਆ, ਮੰਦਰਾਂ ਦੇ ਵਿੱਚ ਪੂਜਾ ਵੀ ਹੋ ਰਹੀ ਹੈ, ਮਸਜਿਦ ਦੇ ਵਿੱਚ ਨਮਾਜ਼ ਵੀ ਪੜ੍ਹੀ ਜਾ ਰਹੀ ਹੈ, ਸਭ ਕੁਝ ਹੋ ਰਿਹਾ। ਫਿਰ ਧਰਮ ਕਿੱਦਾਂ ਉੱਡ ਗਿਆ ਜੀ? ਜਨੇਊ ਵੀ ਪਾਏ ਹੋਏ ਨੇ ਲੋਕਾਂ ਨੇ, ਤੇ ਜਨੇਊ ਪਾਇਆ ਜਾ ਰਿਹਾ ਸੀ ਤਾਂ ਇਹ ਤਾਂ ਗੁਰੂ ਨਾਨਕ ਸਾਹਿਬ ਦੇ ਪਾਇਆ ਸੀ। ਮਹਾਰਾਜ ਕਹਿੰਦੇ ਨਾ, ਇਹ ਧਰਮ ਥੋੜ੍ਹੀ ਹੈ। ਜਿਹਨੂੰ ਅੱਜ ਅਸੀਂ ਧਰਮ ਸਮਝ ਬੈਠੇ, ਉਹ ਗੁਰੂ ਨਾਨਕ ਸਾਹਿਬ ਦਾ ਧਰਮ ਨਹੀਂ ਹੈ। ਗੁਰਦੁਆਰੇ ਆ ਕੇ ਧਰਮੀ ਹੋ ਗਏ ਜੀ, ਧਾਰਮਿਕ ਸਥਾਨ ਚਲੇ ਗਏ, ਬੜੇ ਵੱਡੇ ਧਰਮੀ ਹੋ ਗਏ ਜੀ। ਆ ਮੇਰੇ ਵਰਗਾ ਕਹਿੰਦਾ ਗਾਤਰਾ ਪਾ ਲਿਆ ਮੈਂ ਧਰਮੀ ਹੋ ਗਿਆ, ਆ ਮੈਂ ਚਿੱਟਾ ਬਾਣਾ ਪਾ ਲਿਆ ਧਰਮੀ ਹੋ ਗਿਆ। ਨਾ, ਬਾਬਾ ਕਹਿੰਦਾ ਝਾਤ ਮਾਰ ਕੇ ਵੇਖ, ਧਰਮ ਪੰਖ ਕਰ ਉੱਡ ਰਿਹਾ। ਤੇ ਅੱਜ ਅਸੀਂ ਗੁਰੂ ਨਾਨਕ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇਹ ਚੇਤਾ ਕਰਨਾ ਹੈਗਾ ਕਿ ਉੱਡ ਗਿਆ। ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ, ਪੰਜ ਸੌ ਪਚਵੰਜਾ ਸਾਲ ਪਹਿਲਾਂ ਬਾਬੇ ਨੇ ਕਿਹਾ ਸੀ ਧਰਮ ਪੰਖ ਕਰ ਉੱਡ ਰਿਹਾ। ਤੇ ਅੱਜ ਅਸੀਂ ਬਾਬੇ ਦੀ ਹਜ਼ੂਰੀ 'ਚ ਬੈਠ ਕੇ ਵਿਚਾਰੀਏ ਹੈਗਾ ਕਿ ਉੱਡ ਗਿਆ। ਕਿੱਥੋਂ? ਸਾਡੇ ਵਿੱਚੋਂ। ਹੁਣ ਜਦੋਂ ਗੁਰੂ ਨਾਨਕ ਸਾਹਿਬ ਕਹਿੰਦੇ ਧਰਮ ਪੰਖ ਕਰ ਉੱਡ ਰਿਹਾ, ਤੇ ਗੁਰੂ ਨਾਨਕ ਸਾਹਿਬ ਕਿਹੜੇ ਧਰਮ ਦੀ ਗੱਲ ਕਰ ਰਹੇ ਫਿਰ? ਬਾਹਰੀ ਤੌਰ ਤੇ ਧਰਮ ਕਮਾਇਆ ਜਾ ਰਿਹਾ ਹੈ, ਜਨੇਊ ਵੀ ਹੈ, ਬਾਣਾ ਵੀ ਹੈ, ਨਮਾਜ਼ ਵੀ ਹੈ, ਪੂਜਾ ਵੀ, ਸਭ ਕੁਝ ਹੈ। ਕੀ ਨਹੀਂ ਹੈ? ਬਾਣੀ ਨੂੰ ਪੁੱਛੀਏ, ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਪੁੱਛੀਏ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੁੱਛੀਏ, ਉਹ ਕਿਹੜੀ ਚੀਜ਼ ਹੈ ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਧਰਮ ਪੰਖ ਕਰ ਉੱਡ ਰਿਹਾ? ਬਚਨ ਤੁਹਾਨੂੰ ਚੇਤਾ, ਤੁਸੀਂ ਪੜ੍ਹਦੇ ਹੋ ਗੁਰੂ ਅਰਜਨ ਸਾਹਿਬ ਦਾ ਬਚਨ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕਿਹਾ ਧਰਮ ਪੰਖ ਕਰ ਉੱਡ ਰਿਹਾ, ਤੇ ਲੋਕਾਂ ਦੇ ਮਨ ਦੇ ਵਿੱਚ ਇਹ ਸ਼ੰਕਾ ਹੋਵੇ ਨਹੀਂ ਧਰਮ ਤੇ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਨਹੀਂ ਹੈ। ਬਚਨ ਸਗਲ ਧਰਮ ਹੈ ਸ੍ਰੇਸ਼ਟ ਧਰਮ ਕੀ ਸੀ? ਸਗਲ ਧਰਮ ਹੈ ਸ੍ਰੇਸ਼ਟ ਧਰਮ ਕੀ ਸੀ? ਹਰ ਕੋ ਨਾਮ ਜਪ। ਇਹ ਚੀਜ਼ ਉੱਡ ਗਈ ਸੀ। ਉੜਿਆ ਕੀ ਸੀ? ਦੋ ਚੀਜ਼ਾਂ, ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਉੱਡ ਗਏ ਸੀ।
ਹਰੀ ਦੇ ਨਾਮ ਦਾ ਜਪ ਉੜ ਗਿਆ ਸੀ, ਇਹ ਨਿਰਮਲ ਕਰਮ ਉੜ ਗਏ ਸੀ। ਇਹ ਅੱਜ ਸਾਡੇ ਜੀਵਨ ਦੇ ਵਿੱਚੋਂ ਉੜ ਗਏ ਤੇ ਅੱਜ ਵੀ ਅਸੀਂ ਧਰਮੀ ਨਹੀਂ। ਭਾਵੇਂ ਉਹ, ਮੈਨੂੰ ਮਾਫ ਕਰਿਓ, ਭਾਵੇਂ ਉਹ ਨਿਤਨੇਮ ਕਰਨ ਵਾਲਾ ਹੋਵੇ, ਜੇ ਨਿਰਮਲ ਕਰਮ ਨਹੀਂ ਤੇ ਧਰਮੀ ਨਹੀਂ। ਭਾਵੇਂ ਉਹ ਗਾਤਰੇ ਦੋ ਦੋ ਪਾਏ ਹੋਣ, ਉਹ ਧਰਮੀ ਨਹੀਂ। ਮੈਂ ਨਹੀਂ ਕਹਿ ਰਿਹਾ, ਇਹਨਾਂ ਕਿਹਾ ਵੀ ਭਾਈ ਸਾਹਿਬ, ਮੈਂ ਨਹੀਂ ਕਹਿ ਰਿਹਾ, ਗੁੱਸਾ ਕਰਨਾ ਗੁਰੂ ਅਰਜਨ ਸਾਹਿਬ ਤੇ ਕਰਿਓ, ਕਹਿੰਦੇ ਨਹੀਂ ਹੈ ਬਚਨ। ਮੈਂ ਤਾਂ ਤੁਹਾਨੂੰ ਕਿਹਾ ਸੁਖਮਨੀ ਸਾਹਿਬ ਦੇ ਬਚਨ ਤੁਹਾਨੂੰ ਚੇਤਾ, ਮਹਾਰਾਜ ਕਹਿੰਦੇ ਨਹੀਂ ਹੈ। ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਬੜੇ ਜ਼ਰੂਰੀ ਹੈ ਜੀ। ਨਿਰਮਲ ਕੰਮ ਉਹ ਕੰਮ ਜਿਹਦੇ ਵਿੱਚ ਮੈਲ ਨਾ ਹੋਵੇ, ਇਹ ਹੈ ਧਰਮ। ਇਹ ਅੰਦਰ ਝਾਤੀ ਮਾਰ ਕੇ ਵੇਖਣਾ ਹੈਗਾ। ਧਰਮ ਪੰਖ ਕੜ ਉੱਡ ਰਿਹਾ, ਤੇ ਅੱਜ ਉਹ ਧਰਮ ਜਿਹੜਾ ਗੁਰੂ ਨਾਨਕ ਸਾਹਿਬ ਨੇ ਬੀਜ ਪਾਇਆ ਸੀ ਸਾਡੇ ਵਿੱਚ, ਕਿੱਥੋਂ ਆਏਗਾ ਜੀ ਉਹ ਧਰਮ? ਉਹ ਧਰਮ ਜਿਹੜਾ ਗੁਰੂ ਨਾਨਕ ਸਾਹਿਬ ਦਾ, ਉਹ ਕਿੱਥੋਂ ਆਏਗਾ? ਉਹਦੇ ਵਿੱਚ ਉਹਦੀ ਦੋ ਚੀਜ਼ਾਂ ਗੁਰੂ ਨਾਨਕ ਸਾਹਿਬ ਨੇ ਦੱਸੀਆਂ। ਮਹਾਰਾਜ ਕਹਿੰਦੇ ਆਓ ਧਰਮੀ ਬਣਨਾ ਨਾ ਧਰਮੀ, ਤੇ ਬਾਬੇ ਨੂੰ ਵੀ ਲੋਕਾਂ ਨੇ ਧਰਮੀ ਬਣਾਇਆ ਸੀ। ਜਿੱਦਾਂ ਦੇ ਲੋਕ ਧਰਮੀ, ਉਦਾਂ ਦੇ ਕਹਿੰਦੇ ਅਸੀਂ ਤੁਹਾਨੂੰ ਵੀ ਧਰਮੀ ਬਣਾਉਣਾ ਹੈ। ਤੇ ਕੀ ਕੀਤਾ? ਇੱਕ ਧਾਗਾ ਕੱਟ ਕੇ ਗੁਰੂ ਨਾਨਕ ਸਾਹਿਬ ਦੇ ਗਲ ਦੇ ਵਿੱਚ ਪਾ ਕੇ ਕਹਿੰਦੇ ਧਰਮੀ ਬਣਾਉਣਾ। ਬੜੀ ਮੈਂ ਤਾਂ ਕਹਿੰਦਾ ਥੋੜਾ ਜਿਹਾ ਆਪਣੇ ਕੋਲ ਸਮਾਂ ਅੱਜ ਹੈਗਾ, ਇਹਨੂੰ ਆਪਾਂ ਕਲੀਅਰ ਕਰਕੇ ਛੋਟੂ ਕੁ ਮਾਤਰ ਗੱਲਾਂ ਨੇ, ਇਹਨੂੰ ਥੋੜਾ ਜਿਹਾ ਟਿਕਾ ਕੇ ਸਮਝਿਓ, ਵਿੱਚੋਂ ਨਾ ਉਠਿਓ। ਬੜਾ ਵੱਡਾ ਸਮਾਗਮ ਰੱਖਿਆ ਗਿਆ। ਮਹਿਤਾ ਕਲਿਆਣ ਦਾਸ ਜੀ ਬੜੇ ਅਮੀਰ ਪਟਵਾਰੀ ਸੀ ਜੀ, ਬੜੇ ਉੱਚੇ ਖਾਨਦਾਨ ਦੇ। ਉਹ ਕਹਿੰਦੇ ਪੁੱਤਰ ਦਾ ਜਨੇਊ ਦੀ ਰਸਮ ਕਰਨੀ ਹੈ ਜੀ, ਬੜੇ ਰਿਸ਼ਤੇਦਾਰ ਇਕੱਠੇ ਹੋਏ, ਬੜੀਆਂ ਸਜਾਵਟਾਂ ਕੀਤੀਆਂ ਗਈਆਂ, ਚਾਰੇ ਪਾਸੇ ਤੋਂ ਲੋਕ ਐ ਚਾਅ ਦੇ ਵਿੱਚ ਰਿਸ਼ਤੇਦਾਰ ਇਕੱਠੇ ਹੋ ਰਹੇ ਨੇ। ਰਮਜ ਬੜੀ ਹੈ ਬਾਬੇ ਦੀ। ਜੇ ਦੇਖੋ ਜੇ ਨਹੀਂ ਪਾਉਣਾ ਸੀ ਤੇ ਪਹਿਲੇ ਦਿਨ ਕਹਿ ਦਿੰਦੇ ਵੀ ਮੈਂ ਨਹੀਂ ਪਾਉਣਾ ਭਾਈ, ਇਹਨੂੰ ਕੁਝ ਨਾ ਕਰਿਓ, ਕਿਸੇ ਨਾਲ ਜ਼ਿਕਰ ਨਹੀਂ ਕੀਤਾ, ਮੈਂ ਨਹੀਂ ਪਾਉਣਾ, ਕਰੋ ਜੋ ਕਰਨਾ। ਉਧਰ ਹਲਵਾਈ ਲੱਗੇ ਨੇ, ਸਾਰੇ ਲੋਕ ਆ ਗਏ, ਸਰੀਕਾ ਭਾਈਚਾਰਾ ਇਕੱਠਾ ਹੋ ਗਿਆ, ਪੰਡਤ ਜੀ ਆ ਗਏ, ਐ ਚੌਂਕਾ ਵੀ ਲਾ ਲਿਆ, ਉੱਥੇ ਬੈਠ ਵੀ ਗਏ, ਸਾਰੇ ਬੈਠ ਗਏ। ਇਵਨ ਇੱਥੋਂ ਤੱਕ ਇਤਿਹਾਸ ਕਹਿੰਦਾ ਜਨੇਊ ਵੱਟ ਵੀ ਲਿਆ। ਚਲੋ ਜੇ ਜਨੇਊ ਵੱਟ ਲਿਆ ਉਦੋਂ ਕਹਿ ਦਿੰਦੇ ਵੀ ਇਹ ਨਾ ਕਰਿਓ, ਮੈਂ ਨਹੀਂ ਪਾਉਣਾ। ਧਰਮ ਕੀ ਆ?
ਪੰਡਤ ਜੀ ਨੇ ਜਨੇਊ ਵਟਿਆ ਜਦ ਜਨੇਊ ਵੱਟ ਕੇ ਕਹਿੰਦੇ ਵੀ ਆ ਗੁਰੂ ਨਾਨਕ ਜੀ, ਚਲੋ ਉਹਨਾਂ ਨੇ ਤੇ ਆਪਣੇ ਰੂਪ ਦੇ ਵਿੱਚ ਗੱਲ ਕੀਤੀ ਹੋਏਗੀ, ਆ ਥੋੜਾ ਜਿਹਾ ਅੱਗੇ ਕਰੋ, ਅੱਗੇ ਹੋ ਤੇ ਤੁਹਾਡੇ ਗਲ ਦੇ ਵਿੱਚ ਇਹ ਜਨੇਊ ਪਾਈਏ। ਤੇ ਬਾਬਾ ਜੀ ਜਿਹੜੇ ਦੁਨੀਆ ਨੂੰ ਤਾਰਨ ਦੇ ਵਾਸਤੇ ਆਏ, ਜਿਨ੍ਹਾਂ ਨੂੰ ਅਸੀਂ ਕਹਿੰਦੇ ਰੱਬ, ਤੇ ਉਹ ਗੁਰੂ ਨਾਨਕ ਸਾਹਿਬ ਪੰਡਤ ਹਰਦਿਆਲ ਨੂੰ ਕਹਿੰਦੇ ਇਹ ਕੀ ਹੈ? ਕਹਿੰਦੇ ਪੁੱਤਰ ਇਹ ਜਨੇਊ, ਇਹਦੇ ਨਾਲ ਕੀ ਹੁੰਦਾ? ਕਹਿੰਦੇ ਇਹਦੇ ਨਾਲ ਧਰਮੀ ਬਣੀਦਾ। ਜਿਹਨੇ ਜਨੇਊ ਪਾਇਆ ਉਹ ਧਰਮੀ। ਕਹਿੰਦਾ ਵੇਖ ਮੈਂ ਪਾਇਆ ਹੀ। ਇਹ ਅੰਤਰ ਹੈ, ਜਿਹੜਾ ਇਹ ਧਰਮ ਹੈ ਨਾ, ਇਹ ਸੌੜੀ ਸੋਚ ਵਾਲਾ, ਇਹ ਧਰਮ ਸਮਾਨ ਨਹੀਂ ਹੈ, ਸ੍ਰੇਸ਼ਟ ਨਹੀਂ ਹੈ, ਉੱਤਮ ਨਹੀਂ ਹੈ, ਇਹਦੇ ਵਿੱਚ ਸੌੜੀ ਸੋਚ ਹੈ। ਪੰਡਤ ਜੀ ਆਪਣਾ ਜਨੇਊ ਕਹਿੰਦੇ ਦੇਖ ਮੈਂ ਵੀ ਪਾਇਆ ਹੀ, ਤੇਰੇ ਪਿਤਾ ਨੇ ਵੀ ਪਾਇਆ ਹੀ। ਹੁੰਦਾ ਕੀ? ਕਹਿੰਦੇ ਇਹਨੂੰ ਪਾਣ ਦੇ ਨਾਲ ਧਰਮੀ ਬਣੀਦਾ, ਧਰਮੀ। ਬੜੀ ਚੰਗੀ ਗੱਲ ਹੈ ਪੰਡਤ ਜੀ, ਜੇ ਇਹਨੂੰ ਪਾਉਣ ਦੇ ਨਾਲ ਧਰਮੀ ਬਣੀਦਾ ਤੇ ਬਣਨਾ ਚਾਹੀਦਾ, ਦੁਨੀਆ ਦੇ ਹਰ ਬੰਦੇ ਨੂੰ ਧਰਮੀ ਬਣਨਾ ਚਾਹੀਦਾ। ਪਰ ਮੇਰੇ ਕੁਝ ਸਵਾਲ ਆ, ਇਹ ਜਨੇਊ ਮੈਂ ਕਦੇ ਆਪਣੀ ਮਾਂ ਦੇ ਗਲ ਦੇ ਵਿੱਚ ਨਹੀਂ ਵੇਖਿਆ। ਜਿਹੜਾ ਜਨੇਊ ਮੈਨੂੰ ਪਾ ਕੇ ਤੁਸੀਂ ਧਰਮੀ ਬਣਾਉਣ ਲੱਗੇ ਹੋ, ਇਹ ਮੈਂ ਕਦੀ ਆਪਣੀ ਮਾਂ ਦੇ ਗਲ ਦੇ ਵਿੱਚ ਨਹੀਂ ਵੇਖਿਆ। ਕਿ ਮੇਰੀ ਮਾਂ ਧਰਮੀ ਨਹੀਂ? ਜਿਹਦੀ ਕੁੱਖ ਤੋਂ ਮੈਂ ਜਨਮ ਲਿਆ ਉਹ ਮਾਂ ਅਧਰਮੀ ਹੈ? ਜਿਹਦੀ ਗੋਦ ਦੇ ਵਿੱਚ ਮੈਂ ਖੇਡਿਆ, ਜਿੰਨੇ ਮੈਨੂੰ ਪਾਲ ਕੇ ਇੰਨਾ ਵੱਡਾ ਕੀਤਾ, ਜਿੰਨੇ ਮੈਨੂੰ ਆਪਣਾ ਦੁੱਧ ਪਿਲਾਇਆ, ਕਿ ਮੈਂ ਇੱਕ ਅਧਰਮੀ ਮਾਂ ਦਾ ਦੁੱਧ ਪੀਤਾ? ਉਹ ਧਰਮੀ ਨਹੀਂ? ਸਰੀਕਾ ਭਾਈਚਾਰਾ ਇਕੱਠਾ, ਪਿੰਡ ਦੇ ਲੋਕ ਇਕੱਠੇ, ਆਸੇ-ਪਾਸੇ ਦੇ ਪਟਵਾਰੀ ਨੇ, ਉੱਚੇ ਉੱਚੇ ਅਹੁਦੇ ਦੇ ਲੋਕ ਇਕੱਠੇ। ਅੱਜ ਇਸ ਸਰੀਕੇ ਭਾਈਚਾਰੇ ਦੇ ਸਾਹਮਣੇ ਪੰਡਤ ਹਰਦਿਆਲ ਕੋਲ ਜਵਾਬ ਨਹੀਂ। ਪੰਡਤ ਜੀ ਨੇ ਝੁਕੀਆਂ ਹੋਈਆਂ ਨਜ਼ਰਾਂ ਦੇ ਵਿੱਚ ਜਵਾਬ ਦਿੱਤਾ, ਪੁੱਤਰ ਜੀ ਸਾਡਾ ਧਰਮ ਔਰਤ ਨੂੰ ਜਨੇਊ ਪਾਉਣ ਦਾ ਅਧਿਕਾਰ ਨਹੀਂ ਦਿੰਦਾ। ਤੇ ਪੰਡਤ ਹਰਦਿਆਲ ਜੀ ਕਹਿੰਦੇ ਜੇ ਇਹ ਜਨੇਊ ਪਾ ਕਰਕੇ ਮੈਂ ਆਪਣੀ ਮਾਂ ਤੋਂ ਵੱਖਰਾ ਹੁੰਨਾ ਤੇ ਮੈਨੂੰ ਨਹੀਂ ਚਾਹੀਦਾ। ਠੀਕ ਹੈ, ਤੁਸੀਂ ਕਹਿੰਦੇ ਹੋ ਵੀ ਔਰਤ ਨੂੰ ਪਾਉਣ ਦਾ ਅਧਿਕਾਰ ਹੀ ਨਹੀਂ, ਬਚਪਨ ਤੋਂ ਹੁਣ ਤੱਕ ਸਾਥ ਨਿਭਾਉਣ ਵਾਲਾ, ਅੱਗੇ ਸਾਥ ਨਿਭਾਉਣ ਵਾਲਾ ਮੇਰਾ ਮਿੱਤਰ ਹੈ ਮਰਦਾਨਾ, ਉਹਦੇ ਪਾਓ। ਕਹਿੰਦੇ ਨਹੀਂ, ਉਹਦੇ ਵੀ ਨਹੀਂ ਪੈ ਸਕਦਾ, ਸਾਡੇ ਸ਼ਾਸਤਰ ਇਜਾਜ਼ਤ ਨਹੀਂ ਦਿੰਦੇ।
ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਪੰਡਤ ਜੀ ਮੈਂ ਦੱਸਾਂ ਕਿਹੜਾ ਪਾਉਣਾ ਹੈ? ਜਨੇਊ ਪਾਉਣ ਦੀ ਮਨਾਹੀ ਨਹੀਂ, ਮੈਂ ਕਹਿੰਦਾ ਵੀ ਜਨੇਊ ਮੇਰੇ ਪਾਓ, ਪਰ ਇਹ ਨਹੀਂ ਮੈਂ ਪਾਉਣਾ। ਕਿਹੜਾ? ਪੰਡਤ ਹਰਦਿਆਲ ਜੀ ਕਹਿੰਦੇ ਕਿਹੜਾ ਪਾਉਣਾ ਹੈ? ਦਇਆ ਕਪਾਹ। ਧਰਮੀ ਕਿੱਦਾਂ ਬਣੀਦਾ ਜੀ? ਧਰਮੀ ਦਇਆ ਦੀ ਕਪਾਹ ਲੈ ਕੇ ਆਓ ਪੰਡਤ ਜੀ। ਆ ਤੁਸੀਂ ਵੀ ਹੱਥ ਅੱਗੇ ਵਾਲਾ ਲਾ ਦਿਓ, ਇਹ ਵਾਲਾ ਪਾਓ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘਤ। ਹੈਗਾ ਹੀ ਦਇਆ ਵਾਲਾ ਜਨੇਊ ਹੈਗਾ ਹੀ, ਮੈਨੂੰ ਦੇ, ਮੈਂ ਪਾਵਾਂਗਾ। ਅੰਦਰ ਦਇਆ ਲੈ ਕੇ ਆ, ਜਨੇਊ ਦੀ ਜ਼ਰੂਰਤ ਨਹੀਂ। ਸੰਤੋਖ ਲੈ ਕੇ ਆ, ਸਬਰ ਲੈ ਕੇ ਆ ਜੀਵਨ ਦੇ ਵਿੱਚ। ਤੇ ਗੁਰੂ ਨਾਨਕ ਸਾਹਿਬ ਸਾਨੂੰ ਰੋਜ਼ ਸਮਾਉਂਦੇ ਸਮਝਾਉਂਦੇ ਆ, ਜਦੋਂ ਸਿੱਖ ਦੇ ਘਰ ਦੇ ਵਿੱਚ ਆਸਾ ਕੀ ਵਾਰ ਦਾ ਕੀਰਤਨ ਹੁੰਦਾ ਨਾ, ਤੇ ਗੁਰੂ ਨਾਨਕ ਸਾਹਿਬ ਰੋਜ਼ ਸਮਝਾ ਰਹੇ ਹੁੰਦੇ ਆ ਵੀ ਭਾਵੇਂ ਗੁਰਦੁਆਰੇ ਬਹਿ ਕੇ ਕੀਰਤਨ ਸੁਣ। ਚਲੋ ਮੈਂ ਇੱਕ ਟੂਕ ਮਾਤਰ ਬੇਨਤੀ ਜ਼ਰੂਰ ਕਰਾਂ, ਸਿੱਖੋ ਨਿਤਨੇਮ ਕਰ ਦਿਓ, ਜ਼ਰੂਰ ਕਰਿਆ ਕਰੋ, ਪਰ ਆਸਾ ਕੀ ਵਾਰ ਨਾ ਛੱਡਿਓ। ਘਰ ਦੇ ਵਿੱਚ ਤੁਹਾਡੇ ਕੋਲ ਚਲੋ ਗੁਰਦੁਆਰਾ ਸਾਹਿਬ ਆਇਆ ਕਰੋ, ਜੇ ਨਹੀਂ ਸਮਾਂ ਤੇ ਘਰ ਦੇ ਵਿੱਚ ਆਸਾ ਕੀ ਵਾਰ ਦਾ ਨਾਗਾ ਨਾ ਪਾਇਓ। ਮਰਿਆਦਾ ਦੇ ਵਿੱਚ ਆਸਾ ਕੀ ਵਾਰ ਦਾ ਕੀਰਤਨ ਲਾਜ਼ਮੀ ਹੈ, ਬੜਾ ਜ਼ਰੂਰੀ ਹੈ। ਦਇਆ ਕਪਾਹ ਸੰਤੋਖ ਸੂਤ। ਧਰਮ ਕਿੱਥੋਂ ਜਨਮ ਲਏਗਾ? ਗੁਰੂ ਨਾਨਕ ਸਾਹਿਬ ਦਾ ਦੂਜਾ ਬਚਨ, ਧੌਲ ਧਰਮ ਕਿਹਦਾ ਪੁੱਤਰ ਹੈ ਜੀ? ਦਇਆ ਕਾ ਪੂਤ। ਅੱਗੇ ਬਚਨ, ਸੰਤੋਖ ਥਾਪ ਰੱਖਿਆ। ਦੋ ਚੀਜ਼ਾਂ ਨੇ, ਦੋ ਚੀਜ਼ਾਂ ਤੋਂ ਬੰਦਾ ਧਰਮੀ ਬਿਨਾਂ ਧਰਮੀ ਨਹੀਂ ਬਣ ਸਕਦਾ, ਜਿਹਦੇ ਅੰਦਰ ਦਇਆ ਨਹੀਂ ਤੇ ਜਿਹਦੇ ਅੰਦਰ ਸਬਰ ਨਹੀਂ, ਸੰਤੋਖ। ਜਿਸ ਬੰਦੇ ਦੇ ਅੰਦਰ ਉਹ ਦੋ ਚੀਜ਼ਾਂ ਨੇ, ਦਇਆ ਹੈ, ਜਿਸ ਬੰਦੇ ਦੇ ਅੰਦਰ ਸਬਰ ਹੈ, ਮਹਾਰਾਜ ਕਹਿੰਦੇ ਉਹ ਭਾਵੇਂ ਜਿਹੜਾ ਮਰਜ਼ੀ ਹੈ ਨਾ, ਉਹ ਧਰਮੀ ਹੈ। ਔਰ ਜਿਸ ਬੰਦੇ ਦੇ ਅੰਦਰ ਦਇਆ ਨਹੀਂ, ਸਬਰ ਨਹੀਂ, ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਦੋਵੇਂ ਚੀਜ਼ਾਂ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚੋਂ ਸਾਡੇ ਸਾਹਮਣੇ ਆਉਂਦੀਆਂ। ਮੈਂ ਗੱਲ ਪੂਰੀ ਕਰਕੇ ਅੱਗੇ ਵਧਾਂ। ਸਾਹਿਬ ਕਹਿੰਦੇ ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕੱਤ ਘੱਤ ਦੇ। ਪੰਡਤ ਜੀ ਤੁਹਾਡਾ ਜਨੇਊ ਸਰੀਰ ਦੇ ਨਾਲ ਖੈ ਕੇ ਇਹਨੂੰ ਪਸੀਨਾ ਲੱਗੇਗਾ, ਇਹਨੂੰ ਮੈਲ ਲੱਗੇਗਾ, ਤਾਂ ਤੁਸੀਂ ਕੀ ਕਰਦੇ ਹੋ? ਕਹਿੰਦੇ ਨਵਾਂ ਪਾ ਲਈਦਾ। ਕਹਿੰਦੇ ਨਾ ਇਹ ਟੁੱਟੈ, ਮੇਰੇ ਵਾਲਾ ਜਿਹੜਾ ਮੈਂ ਤੁਹਾਨੂੰ ਦੇਣ ਲੱਗਾ ਨਾ, ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਤੇਰੇ ਵਾਲਾ ਤੇ ਪੁਰਾਣਾ ਹੋ ਜਾਏਗਾ ਨਾ। ਤੇ ਤੁਸੀਂ ਵੇਖੋ ਮਹੀਨਾ ਪਾ ਕੇ ਧਰਮ ਪੁਰਾਣਾ ਹੋ ਗਿਆ ਤੇ ਧਰਮ ਨਵਾਂ ਆ ਗਿਆ।
ਮਹੀਨਾ ਕੁ ਪਾਇਆ, ਧਰਮ ਪੁਰਾਣਾ ਪੈ ਗਿਆ ਜੀ, ਨਵਾਂ ਧਰਮ ਪਾ ਲਿਓ। ਮਹਾਰਾਜ ਕਹਿੰਦੇ ਨਾ, ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਤੇ ਧੰਨ ਸੋ ਮਾਨਸ ਨਾਨਕਾ ਜੇ ਗਲ ਚੱਲੇ ਪਾਏ। ਉਹ ਬੜਾ ਤੇ ਇਹ ਪੰਡਤ ਪੰਡਤ ਜੀ ਇਹ ਜਿਹੜਾ ਜਨੇਊ ਹੈ ਨਾ, ਇਹ ਹਰ ਜਗ੍ਹਾ ਤੇ ਸਹਾਈ ਹੈ। ਇਹ ਹਰ ਜਗ੍ਹਾ ਤੇ ਤੇਰੀਆਂ ਅੱਖਾਂ ਨੂੰ, ਜਦੋਂ ਤੇਰੇ ਅੰਦਰ ਸਬਰ ਰਿਹਾ, ਤੇਰੀਆਂ ਅੱਖਾਂ ਨੂੰ ਕੰਟਰੋਲ ਦੇ ਵਿੱਚ ਰੱਖੇਗਾ, ਤੇਰੀ ਜ਼ੁਬਾਨ ਨੂੰ ਕੰਟਰੋਲ ਦੇ ਵਿੱਚ ਰੱਖੇਗਾ। ਇਹ ਦੋ ਚੀਜ਼ਾਂ ਸਾਧ ਸੰਗਤ ਅਸੀਂ ਕਮਾਉਣੀਆਂ ਹੈ, ਸਬਰ ਤੇ ਦਇਆ। ਦਇਆ ਪਤਾ ਕਿੱਦਾਂ ਦੀ ਹੈ? ਸਾਡਾ ਜੇ ਜੀਵਨ, ਜਦੋਂ ਅਸੀਂ ਆਪਣੇ ਜੀਵਨ ਦੀ ਗੱਲ ਕਰਦੇ ਹਾਂ ਨਾ, ਤੇ ਗੱਲ ਕਰਦਿਆਂ ਕਰਦਿਆਂ ਅਸੀਂ ਕਹਿੰਦੇ ਵੀ ਦੁਨੀਆ ਵਿੱਚ ਜੋ ਮਰਜ਼ੀ ਹੋਵੇ ਸਾਡਾ ਬੜਾ ਵਧੀਆ ਸਰਦਾ। ਜਦੋਂ ਆਪਣੇ ਘਰ ਦੇ ਵਿੱਚ ਬਹਿਣਾ ਨਾ, ਬੜਾ ਵਧੀਆ ਚੱਲ ਰਿਹਾ ਜੀ। ਅਸੀਂ ਨਾ ਜਿਹੜੇ ਰੋਜ਼ ਹਾਜ਼ਰੀ ਭਰਦੇ ਨੇ ਉਹਨਾਂ ਨੂੰ ਪਤਾ ਹੋਏਗਾ, ਅਸੀਂ ਸ਼ਾਮ ਦੇ ਦੀਵਾਨ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਦੀਆਂ ਉਦਾਸੀਆਂ ਦੀ ਵਿਚਾਰ ਕਰਦੇ ਹਾਂ। ਇੱਕ ਇੱਕ ਪੜਾ ਅੱਠ ਦੀਵਾਨ ਅਸੀਂ ਕੀਤੇ ਨੇ। ਅੱਠ ਦੀਵਾਨ ਦੇ ਵਿੱਚ ਪਹਿਲੀ ਉਦਾਸੀ ਹਜੇ ਅਸੀਂ ਕੀਤੀ ਹੈ ਤੇ ਗੁਰਪੁਰਬ ਤੋਂ ਬਾਅਦ ਅਸੀਂ ਇਹ ਲਗਾਤਾਰ ਰੱਖਣਾ ਅੱਗੇ। ਖੈਰ, ਉਹਦੇ ਵਿੱਚ ਅਸੀਂ ਜ਼ਿਕਰ ਕਰ ਰਹੇ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਨਾ ਬੜਾ ਵਧੀਆ ਸਰ ਰਿਹਾ ਸੀ। ਜਦੋਂ ਦਇਆ ਦੀ ਗੱਲ ਕਰਦੇ ਨਾ, ਦਇਆ, ਦਇਆ ਕੀ ਹੈ? ਕਿਸੇ ਦੇ ਦੁੱਖ ਨੂੰ, ਕਿਸੇ ਦੀ ਤਕਲੀਫ ਨੂੰ ਆਪਣੀ ਸਮਝਣਾ, ਇਹ ਦਇਆ ਆ। ਔਰ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਸਿਖਾਇਆ ਦਇਆ। ਦਇਆ ਕੀ ਹੈ? ਭਾਈ ਗੁਰਦਾਸ ਜੀ ਨੂੰ ਪੁੱਛੀਏ, ਭਾਈ ਗੁਰਦਾਸ ਜੀ ਕਹਿੰਦੇ ਬਾਬਾ ਦੇਖੈ ਧਿਆਨ ਧਰ। ਬਾਬੇ ਨੇ ਧਿਆਨ ਲਾ ਕੇ ਵੇਖਿਆ, ਜਲਤੀ ਸਭ ਪ੍ਰਿਥਵੀ ਦਿਸ ਆਈ। ਤੇ ਬਾਬਾ ਕਹਿੰਦਾ ਵੀ ਮੈਨੂੰ ਇੰਜ ਨਜ਼ਰ ਆ ਰਿਹਾ ਸਾਰੀ ਪ੍ਰਿਥਵੀ ਦੇ ਵਿੱਚ ਅੱਗ ਲੱਗੀ ਪਈ ਹੈ। ਬਾਬਾ ਦੇਖੈ ਧਿਆਨ ਧਾਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਜੋ ਗੁਰੂ ਗੁਭਾਰ ਹੈ, ਹੈ ਹੈ ਕਰਤੀ ਸੁਣੀ ਲੁਕਾਈ। ਇੱਥੇ ਗੁਰੂ ਨਹੀਂ ਹੈ ਕਿਸੇ ਕੋਲ, ਭਾਵ ਕਿ ਸੱਚ ਨਹੀਂ ਹੈ, ਇਮਾਨਦਾਰੀ ਨਹੀਂ ਹੈ, ਤੇ ਸੱਚ ਕਿਨਾਰੇ ਰਹਿ ਗਿਆ। ਖੈ ਮਰਦੇ ਬਾਮਨ ਮੋਲਾਣੇ, ਜਿਨ੍ਹਾਂ ਨੂੰ ਧਰਮੀ ਸਮਝ ਕੇ ਬੈਠੇ ਸੀ ਨਾ, ਉਹਨਾਂ ਨੂੰ ਸੱਚ ਦਾ ਨਹੀਂ ਸੀ ਪਤਾ ਤੇ ਆਪਸ ਦੇ ਵਿੱਚ ਲੜ ਰਹੇ ਨੇ। ਖੈ ਮਰਦੇ ਬਾਮਨ ਮੋਲਾਣੇ, ਸੱਚ ਕਿਨਾਰੇ ਰਹਿ ਗਿਆ, ਸੱਚ ਦਾ ਨਹੀਂ ਪਤਾ, ਮੈਂ ਵੱਡਾ ਮੈਂ ਵੱਡਾ, ਇਸੇ ਦੇ ਵਿੱਚ ਕਹਿ ਕੇ ਲੜਾਈ ਹੋ ਰਹੀ ਹੈ।
ਮਹਾਰਾਜ ਨੇ ਇਸ ਚੀਜ਼ ਨੂੰ ਵੇਖਿਆ ਨੇੜੇ ਹੋ ਕੇ ਤੇ ਪਤਾ ਕੀ ਕੀਤਾ? ਬਾਬਾ ਦੇਖਿਆ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸਾਈ, ਬਾਝੋ ਗੁਰੂ ਗੁਬਾਰ ਹੈ, ਹੈ ਹੈ ਕਰਤੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਨ ਧਰਤ ਲੁਕਾਈ। ਕੱਲਾ ਬਾਬਾ ਧਰਤੀ ਨੂੰ ਸੋਧਣ ਦੇ ਵਾਸਤੇ ਤੁਰ ਪਿਆ। ਜਦੋਂ ਗੁਰੂ ਨਾਨਕ ਸਾਹਿਬ ਧਰਤੀ ਨੂੰ ਸੋਧਣ ਵਾਸਤੇ ਭਾਉ ਉਦਾਸੀ ਦੇ ਵਿੱਚ ਤੁਰ ਰਹੇ ਨੇ ਨਾ, ਜਿੱਥੋਂ ਜਿਹੜੀ ਮੈਂ ਗੱਲ ਕੀਤੀ ਸੀ, ਅਸੀਂ ਕਹੀਏ ਬੜਾ ਵਧੀਆ ਸਰਦਾ ਹੈ, ਗੁਰੂ ਨਾਨਕ ਸਾਹਿਬ ਘਰੋਂ ਬੜੇ ਵਧੀਆ ਅਮੀਰ ਨੇ, ਜ਼ਮੀਨ ਵੀ ਬਹੁਤ ਹੈ। ਉਸ ਸਮੇਂ ਦੇ ਵਿੱਚ ਸਰਕਾਰੀ ਨੌਕਰੀ ਹੋਣਾ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ। ਪਿਤਾ ਜੀ ਦੀ ਸਰਕਾਰੀ ਨੌਕਰੀ, ਸੁਲਤਾਨਪੁਰ ਦੇ ਵਿੱਚ ਆਪ ਮੋਦੀ ਨੇ। ਤੇ ਮੈਂ ਹਰ ਸਾਲ ਇੱਕ ਬੇਨਤੀ ਕਰਦਾ ਹੁੰਦਾ, ਮੋਦੀ ਦਾ ਮਤਲਬ ਇਹ ਨਹੀਂ ਵੀ ਬਾਰਾਂ ਦਸ ਬਾਈ ਬਾਰਾਂ ਦੀ ਛੋਟੀ ਜਿਹੀ ਦੁਕਾਨ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਬੈਠੇ ਆ ਤੇ ਦੋ ਚਾਰ ਵੱਟੇ ਰੱਖੇ ਆ ਤੇ ਤਕੜੀ ਨਾਲ ਤੋਲ ਰਹੇ ਆ। ਨਹੀਂ, ਮੋਦੀ ਖਾਨੇ ਦਾ ਮਤਲਬ ਹੈ ਦੇਸ਼ ਦੇ ਫੂਡ ਸਪਲਾਈ ਮਹਿਕਮੇ ਦਾ ਸਭ ਤੋਂ ਵੱਡਾ ਆਫੀਸਰ। ਗੁਰੂ ਨਾਨਕ ਸਾਹਿਬ ਆਫੀਸਰ ਨੇ ਸਰਕਾਰੀ, ਬੜੀ ਵਧੀਆ ਤਨਖਾਹ ਆ। ਸੁਲਤਾਨਪੁਰ ਦੇ ਵਿੱਚ ਅਸਰ ਰਸੂਖ ਬੜਾ ਆ, ਲੋਕ ਇੱਜ਼ਤ ਦਿੰਦੇ ਆ, ਲੋਕ ਮਾਣ ਕਰਦੇ ਆ, ਲੋਕ ਸਤਿਕਾਰ ਕਰਦੇ ਆ, ਬੜਾ ਕੁਝ ਹੈ। ਇਹ ਕੁਝ ਛੱਡ ਕੇ ਉਹ ਕਹਿੰਦੇ ਮੇਰੇ ਤੋਂ ਦੁਨੀਆ ਦਾ ਦਰਦ ਨਹੀਂ ਵੇਖਿਆ ਜਾਂਦਾ, ਮੇਰੇ ਤੋਂ ਲੋਕ ਤੜਫਦੇ ਨਹੀਂ ਵੇਖੇ ਜਾ ਰਹੇ, ਜਦੋਂ ਜਦੋਂ ਇਹਨਾਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ, ਇਹਨਾਂ ਲੋਕਾਂ ਨੂੰ ਧਰਮ ਦੇ ਨਾਂ ਤੇ ਲੁੱਟਿਆ ਜਾ ਰਿਹਾ। ਤੇ ਇਹ ਜਿਹੜੇ ਮੇਰੇ ਸਾਹਮਣੇ ਜਿੰਨਾ ਮੈਨੂੰ ਦਿਸ ਰਿਹਾ, ਜਿਨ੍ਹਾਂ ਨੂੰ ਧਰਮ ਦੇ ਨਾਂ ਤੇ ਲੁੱਟਿਆ ਜਾ ਰਿਹਾ, ਮੈਂ ਲੁੱਟਣ ਨਹੀਂ ਦੇਣਾ। ਜਿਹੜੇ ਧਰਮ ਦੇ ਲੋਕ ਧਰਮ ਦੀਆਂ ਦੁਕਾਨਾਂ ਖੋਲ ਕੇ ਬੈਠੇ ਨੇ, ਮੈਂ ਇਹਨਾਂ ਦੀਆਂ ਦੁਕਾਨਾਂ ਦੇ ਵਿੱਚ ਜਾ ਕੇ ਬੈਠਾਂਗਾ ਤੇ ਉੱਥੇ ਜਾ ਕੇ ਇਹਨਾਂ ਨੂੰ ਸਵਾਲ ਕਰਾਂਗਾ। ਬੜੀ ਸਮਝਣ ਵਾਲੀ ਗੱਲ ਹੈ ਨਾ, ਗੁਰੂ ਨਾਨਕ ਸਾਹਿਬ ਜੀ ਦੀਆਂ ਉਦਾਸੀਆਂ ਨੇ। ਤੇ ਉਦਾਸੀਆਂ ਦੇਖੋ ਮਹਾਰਾਜ ਨੇ ਕਿਸੇ ਜਿਹੜੀ ਵੀ ਥਾਂ ਤੇ ਕੀਤੀਆਂ ਨੇ, ਉੱਥੇ ਪਹਿਲਾਂ ਹੀ ਧਰਮ ਹੈ। ਬੜੀ ਇਹ ਵੀ ਸਮਝਣ ਵਾਲੀ ਗੱਲ ਹੈ ਨਾ ਜੀ। ਗੁਰੂ ਨਾਨਕ ਸਾਹਿਬ ਜਗਨਨਾਥਪੁਰੀ ਗਏ, ਉੱਥੇ ਵੀ ਪਹਿਲਾਂ ਹੀ ਧਰਮ ਸੀਗੇ, ਧਰਮੀ ਬੈਠੇ ਸੀ ਉੱਥੇ। ਮਹਾਰਾਜ ਉਹ ਪਰਬਤ ਸੁਮੇਰ ਪਰਬਤ ਤੇ ਗਏ ਜੋਗੀਆਂ ਕੋਲ, ਸਿੱਧਾਂ ਕੋਲ, ਉਹ ਧਰਮੀ ਸੀ ਨਾ। ਮਹਾਰਾਜ ਹਰਿਦੁਆਰ ਗਏ, ਉੱਥੇ ਧਰਮੀ ਸੀ ਨਾ। ਮਹਾਰਾਜ ਮੱਕੇ ਗਏ, ਉੱਥੇ ਧਰਮੀ ਸੀ ਨਾ। ਨਹੀਂ ਸੀ, ਧਰਮੀ ਨਹੀਂ ਸੀ। ਧਰਮ ਦੇ ਨਾਂ ਤੇ ਲੁੱਟਣ ਵਾਲੇ ਬੈਠੇ ਸੀ।